ਸਤਨਾਮ ਸ੍ਰੀ ਵਾਹਿਗੁਰੂ, ਸਦਾ ਸਹਾਈ ਵਾਹਿਗੁਰੂ। ਕਿਰਪਾ ਕਰੋ ਦੀਨ ਤੇ ਦਾਤੇ, ਮੇਰਾ ਗੁਣ ਔਗੁਣ ਨਾ ਉਤਾਰੇ ਕੋਈ।
ਸਾਰੇ ਚੱਲ ਪਏ ਨਾ ਉਹ ਮਗਰਲਾ।
ਵਾਜੀ ਕਾ ਕੈ ਸੁਖੈ ਸੁਆਮੀ, ਵਾਰ ਹੁਏ ਲਾਗੇ ਜੀ। ਅੰਮ੍ਰਿਤ ਬਾਣੀ ਹਰ ਹਰ ਦੇਵੇ, ਹਉ ਹੋਵੈ ਸਤਿਗੁਰ ਕਾ ਦਰਸ਼ਨ ਪਾਏ ਜੀਉ। ਹਮ ਔਗੁਣ ਭਰੇ ਕੋ ਨਾਹੀ, ਅੰਮ੍ਰਿਤ ਸਾਦ ਬਿਖੈ ਬਿਖਾਈ। ਮਾਇਆ ਮੋਹ ਭਰਮ ਮੈਂ ਭੂਲੇ, ਸੋ ਦਾਰਾ ਸੋ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤਾ, ਤੇ ਮਿਰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਤੇ ਸੀਜੇ ਮੁਖ ਨਾ ਮੁੜਾਨਾ, ਜਿਨੀ ਸੰਜਾਤਾ ਸਾਈ। ਝੜ ਝੜ ਪਾਉਂਦੇ ਕੱਚੇ ਬਿਰਹੀ, ਜਿੰਨਾ ਕਾਰਨ ਆਈ। ਧਣੀ ਮੋਹ ਨਾ ਪਾਠ ਕੁਟੁੰਬਰਾ, ਪਾਈ ਸੇਤੀ ਤਿਆਗੇ। ਧੂੜੀ ਵਿੱਚ ਰਲੰਦੇ ਸੋਹਾ, ਨਾਨਕ ਤੈਸੈ ਨਾਲੇ। ਗੁਰ ਕੈ ਸ਼ਬਦ ਆਰਾਧੀਐ, ਨਾਮ ਰੰਗ ਬੈਰਾਗਾ। ਜੇਤੇ ਪੰਚ ਬੁਰਾਈਆਂ, ਨਾਨਕ ਸਫਲਾ ਮਾਰੋ ਇਹੋ ਰਾਗਾ। ਜਾਮੁ ਇਕ ਤਾਂ ਨਾਖਾ ਤਉ ਚਿਤੜੀ, ਪਿੰਨਣੀ ਧਰ ਕਿਤੜੀ। ਬਾਹਮਣ ਬਿਰਥਾ ਗਇਓ ਜਨਮ, ਜਿਨ ਕੀਤੇ ਸੋ ਬਿਸਰੇ। ਸੋਰਠਾ ਸੋ ਰਸ ਪੀਜੀਐ, ਕਬਹੁ ਨ ਫੀਕਾ ਹੋਏ। ਨਾਨਕ ਰਾਮ ਨਾਮ ਗੁਣ ਗਾਈਐ, ਦਰਗਾਹ ਨਿਰਮਲ ਸੋਏ। ਜੋ ਪ੍ਰਭ ਰਖੇ ਆਪ, ਤਿਨ ਕੋਈ ਨਾ ਮਾਰੀ। ਅੰਦਰ ਨਾਮ ਨਿਧਾਨ, ਸਦਾ ਗੁਣ ਸਾਰੀ। ਏਕਾ ਟੇਕਾ ਗਾਮਾ, ਮਨ ਤਨ ਪ੍ਰਭ ਧਾਰੀ। ਲਗਾ ਰੰਗ ਅਪਾਰ, ਕੋ ਨਾ ਉਤਾਰੀ। ਗੁਰਮੁਖ ਹਰ ਗੁਣ ਗਾਏ, ਸਹਿ ਸੁਖ ਸਾਰੀ।
ਨਾਨਕ ਨਾਮ ਨਿਧਾਨ ਹਿਰਦੈ ਉਰ ਹਾਰੀ, ਕਰੇ ਸੁ ਚੰਗਾ ਮਾਨ, ਦੂਈ ਗਣਤ ਲਾਹੀ। ਆਪਣੀ ਨਦਰ ਨਿਹਾਲ, ਆਪੇ ਲਿਵ ਲਾਈ। ਜਨ ਦੇਉ ਮਤੀ ਉਪਦੇਸਾ, ਵਿੱਚੋਂ ਭਰਮ ਜਾਈ। ਜੋ ਤੁਰ ਲਿਖਿਆ ਲੇਖਾ, ਸੋਈ ਸਭ ਕਮਾਈ। ਸਭ ਕਾ ਸਾਥ ਤਿਸ ਕੈ ਵਸ, ਦੂਜੀ ਨਾਹੀ ਜਾਈ। ਨਾਨਕ ਸੁਖ ਆਨੰਦ ਭਈ, ਪ੍ਰਭ ਕੀ ਮਨ ਰਜਾਈ। ਗੁਰ ਪੂਰਾ ਜਿਨ ਸਿਮਰਿਆ, ਸੇ ਭਈ ਨਿਹਾਲ। ਨਾਨਕ ਨਾਮ ਆਰਾਧਨਾ, ਕਾਰਜ ਲਾਵੈ ਰਾਸ। ਪਾਪੀ ਕਰਮ ਕਮਾਵਦੇ, ਕਰਦੇ ਹਾਈ ਹਾਈ। ਨਾਨਕ ਜੋ ਮਥਨ ਮਾਧਾਣੀਆਂ, ਜੋ ਮੱਥੇ ਧਰਮ ਰਾਈ। ਨਾਮ ਧਿਆਇਨ ਸਾਧਨਾ, ਜਨਮ ਪਦਾਰਥ ਜੀਤਾ। ਨਾਨਕ ਧਰਮ ਐਸੀ ਜਗੈ, ਹੇਤੂ ਭਵਨ ਪੁਨੀਤਾ।